ਸਤਿ ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਇੱਕ ਨਿਊ ਸੂਟ ਲੈ ਕੇ ਆਏ ਹਾਂ ਜੀ। ਪਸ਼ਮੀਨੇ ਦੇ ਸੂਟ ਰਹਿਣਗੇ ਸਾਰੇ ਵਰਕ ਵਾਲੇ। ਬਹੁਤ ਹੀ ਸੋਹਣਾ ਕੰਮ ਹੋਇਆ ਜੀ। ਇਹ ਸੂਟ ਆਪਾਂ ਪਹਿਲਾਂ ਵੀ ਸੋਲਡ ਆਊਟ ਕੀਤੇ ਆ ਜੀ, ਹੋਰ ਡਿਜ਼ਾਈਨ ਦੇ ਵਿੱਚ ਕੀਤੇ ਆ। ਹੁਣ ਆਪਣੇ ਕੋਲੇ ਨਿਊ ਡਿਜ਼ਾਈਨ ਜਿਹੜੇ ਆਏ ਸੀਗੇ, ਮੈਂ ਤੁਹਾਨੂੰ ਦਿਖਾ ਦੇਵਾਂ। ਬਹੁਤ ਸੋਹਣਾ ਡਿਜ਼ਾਈਨ ਜਿਹੜਾ ਆਪਣੇ ਕੋਲੇ ਸਟਾਕ ਦੇ ਵਿੱਚ ਆਇਆ ਜੀ, ਐਡ ਹੋਇਆ। ਤੁਸੀਂ ਦੇਖੋ ਇਹਦੇ ਤੇ ਵਰਕ ਕਾਵੀਆ ਟੱਚ ਹੀ ਵਰਕ ਹੋਏਗਾ ਜੀ। ਵੇਲ ਦੇ ਉੱਤੇ ਫੁੱਲ ਫਿਨਿਸ਼ਿੰਗ ਹੈ। ਬਹੁਤ ਸੋਹਣਾ ਵੇਲ ਦਾ ਕੰਮ ਹੋਇਆ ਜੀ ਇਹ ਸੂਟ ਦੇ ਉੱਤੇ। ਨਾਲ ਇਹਦੀਆਂ ਜਿਹੜੀਆਂ ਬਾਜੂ ਬਣੀਆਂ ਹੋਈਆਂ ਨੇ, ਬਹੁਤ ਸੋਹਣੀਆਂ ਬਾਜੂ ਬਣੀਆਂ। ਤੁਸੀਂ ਇਹ ਪੌਂਚਿਆਂ ਤੇ ਲਿਆ ਸਕਦੇ ਹੋ, ਚਾਹੇ ਇਹਨੂੰ ਬਾਜੂ ਵੀ ਰੱਖ ਸਕਦੇ ਹੋ, ਬਾਜੂ ਦਾ ਡਿਜ਼ਾਈਨ ਬਣਾ ਕੇ ਰੱਖ ਸਕਦੇ ਹੋ। ਬਹੁਤ ਸੋਹਣਾ ਜਿਹੜਾ ਇਹ ਡਿਜ਼ਾਈਨ ਹੈ ਜੀ। ਕਲਰ ਹੈਗਾ ਇਹ ਪਰਪਲ। ਵੀਡੀਓ ਦੇ ਵਿੱਚ ਐਜ਼ it show ਹੋ ਰਿਹਾ ਜਿੱਦਾਂ ਦਾ ਕਲਰ ਹੈ। ਹਾਂਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜਿਨ੍ਹਾਂ ਨੇ ਵੀ ਹਲੇ ਨਹੀਂ ਕੀਤਾ, ਕਿਉਂਕਿ ਆਪਾਂ ਨਿਊ ਨਿਊ ਜਿਹੜੇ ਸਟਾਕ, ਨਵੇਂ ਸਟਾਕ ਔਰ ਸੇਲ ਰੇਟ ਤੇ ਲੈ ਕੇ ਆਉਂਦੇ ਰਹਿੰਦੇ ਆ। ਅੱਜ ਵੀ ਜਿਹੜੇ ਸੂਟ ਰਹਿਣਗੇ ਜੀ, ਆਪਾਂ ਸੇਲ ਪ੍ਰਾਈਸ ਤੇ ਹੀ ਤੁਹਾਨੂੰ ਸੇਲ ਰੇਟ ਤੇ ਹੀ ਦੇ ਦੇਵਾਂਗੇ ਜੀ ਇਹ ਸੂਟ। ਇਸ ਤੋਂ ਬਾਅਦ ਆਪਾਂ ਜਿਹੜੇ ਸਰਦੀ ਦਾ ਸਟਾਕ ਹੈ ਜੀ, ਸਾਰਾ ਸਟਾਕ ਕਲੀਅਰੈਂਸ ਸੇਲ ਜਿਹੜੀ ਆਪਾਂ ਸ਼ੁਰੂ ਕਰਤੀ ਹੈ। ਜੋ ਵੀ ਭੈਣ ਲੈਣਾ ਚਾਹੁੰਦੀ ਹੈ, ਲੈ ਸਕਦੀ ਹੈ। ਮੇਰੇ ਜਿਹੜਾ ਵੀਡੀਓ ਦੇ ਨੀਚੇ ਨੰਬਰ ਚੱਲ ਰਿਹਾ, ਮੇਰੇ ਨੰਬਰ ਤੇ ਤੁਸੀਂ ਫੋਨ ਕਰਕੇ ਆਪਣਾ ਜਿਹੜਾ ਆਰਡਰ ਬੁੱਕ ਕਰ ਸਕਦੇ ਹੋ, ਔਰ ਮੇਰੇ ਇਸੇ ਨੰਬਰ ਤੇ ਤੁਸੀਂ ਕਾਲ ਕਰਕੇ ਜਾਂ ਫਿਰ ਡਾਇਰੈਕਟ ਮੈਸੇਜ ਕਰਕੇ ਤੁਸੀਂ ਜਿਹੜਾ ਮੇਰੀ ਲੋਕੇਸ਼ਨ ਵੀ ਲੈ ਸਕਦੇ ਹੋ ਜੀ। ਆਪਣਾ ਲੋਕੇਸ਼ਨ ਹੈਗੀ ਆਪਣੀ Budhlada district Mansa ਦੇ ਰਹਿਣ ਵਾਲੇ ਹਾਂ ਆਪਾਂ। ਉੱਥੇ ਹੀ ਆਪਣੀ ਸ਼ਾਪ ਹੈ ਜੀ Budhlada ਸ਼ਹਿਰ ਦੇ ਵਿੱਚ, ਐਂਟਰੀ ਪੁਆਇੰਟ Ganda Nala Road ਹੈ ਜੀ, ਸ਼ਹਿਰ ਦੀ ਐਂਟਰੀ ਦੇ ਉੱਤੇ ਹੀ ਆਪਣੀ ਸ਼ਾਪ ਹੈ। ਨੈਕਸਟ ਇਹਦੇ ਵਿੱਚ ਕਲਰ ਹੈਗਾ ਜੀ ਮਸਟਰਡ ਕਲਰ। ਨਜ਼ਦੀਕ ਤੋਂ ਤੁਹਾਨੂੰ ਦਿਖਾ ਦੇਵਾਂ ਜੀ, ਇਹਦੇ ਜਿਹੜੀ ਫਿਨਿਸ਼ਿੰਗ ਦੇਖੋ, ਬਹੁਤ ਫਿਨਿਸ਼ਿੰਗ ਨਾਲ ਵਰਕ ਹੋਇਆ ਜੀ ਇਹ। ਫਸਟ ਕਲਰ ਪਰਪਲ ਕਲਰ ਹੈ ਜੀ, ਸੈਕਿੰਡ ਕਲਰ ਹੈਗਾ ਜੀ ਇਹਦਾ ਮਸਟਰਡ ਸ਼ੇਡ ਹੈ, ਥਰਡ ਕਲਰ ਹੈਗਾ ਜੀ ਇਹਦਾ ਔਰੇਂਜ ਸ਼ੇਡ। ਕਾਫੀ ਜ਼ਿਆਦਾ ਇਹ ਆਪਣਾ ਵਿਕਣ ਵਾਲਾ ਸ਼ੇਡ ਹੈ ਜੀ ਔਰੇਂਜ ਸ਼ੇਡ। ਇਹ ਜਦੋਂ ਵੀ ਆਪਣੇ ਕੋਲੇ ਆਇਆ, ਇਹ ਪੀਸ ਨਾਲ ਦੀ ਨਾਲ ਸੋਲਡ ਆਊਟ ਹੋ ਜਾਂਦੇ ਆ ਜੀ ਔਰੇਂਜ ਕਲਰ ਵਾਲੇ। ਇਸ ਤੋਂ ਬਾਅਦ ਇਹਦੇ ਵਿੱਚ ਇੱਕ ਨਿਊ ਸ਼ੇਡ ਆਇਆ ਜੀ। ਇਹ ਸ਼ੇਡ ਹੈਗਾ ਫਰੋਜ਼ੀ ਜੀ ਟੋਨ ਦੇ ਵਿੱਚ ਹੈ, ਸੀ ਗ੍ਰੀਨ ਕਹਿ ਦਿੰਨੇ ਆਪਾਂ। ਬਹੁਤ ਸੋਹਣਾ ਜਿਹੜਾ ਇਹ ਸ਼ੇਡ ਰਹਿਣ ਵਾਲਾ ਹੈ ਜੀ। ਫਿਨਿਸ਼ਿੰਗ ਸਾਰਿਆਂ ਦੇ ਉੱਤੇ ਇੱਦਾਂ ਹੀ ਬਹੁਤ ਸੋਹਣਾ ਫਿਨਿਸ਼ਿੰਗ ਨਾਲ ਕੰਮ ਹੋਇਆ ਜੀ। ਸਾਰਿਆਂ ਦੀਆਂ ਬਾਜੂ ਬਣੀਆਂ ਹੋਈਆਂ ਨੇ, ਸਾਰਿਆਂ ਦਾ ਘੇਰਾ ਬਣਿਆ ਹੋਇਆ। ਪ੍ਰਾਈਸ ਇਹਦਾ ਆਪਾਂ ਰੱਖਿਆ ਜੀ ਸਿਰਫ ਸਾਢੇ ਅੱਠ ਸੌ ਰੁਪਏ। ਸਾਢੇ ਅੱਠ ਸੌ ਰੁਪਏ ਦੇ ਵਿੱਚ ਤੁਸੀਂ ਇਹ ਸੂਟ ਜਿਹੜੇ ਸਾਡੇ ਤੋਂ ਲੈ ਸਕਦੇ ਹੋ। ਇਹ ਇਹਦੇ ਸੀਗੇ ਚਾਰ ਕਲਰ, ਚਾਰੋਂ ਹੀ ਕਲਰ ਬਹੁਤ ਸੋਹਣੇ ਨੇ। ਸਿਰਫ ਸਾਢੇ ਅੱਠ ਸੌ ਰੁਪਏ ਆਪਾਂ ਪ੍ਰਾਈਸ ਕਰਤੇ ਆ ਜੀ ਇਹਦਾ। ਸੇਲ ਪ੍ਰਾਈਸ ਤੇ ਸੂਟ ਇਹ ਆਪਾਂ ਦੇ ਰਹੇ ਹਾਂ। ਸਾਢੇ ਅੱਠ ਸੌ ਵਿੱਚ ਤੁਸੀਂ ਇਹ ਸੂਟ ਜਿਹੜੇ ਸਾਡੇ ਤੋਂ ਲੈ ਸਕਦੇ ਹੋ। ਇਸ ਤੋਂ ਬਾਅਦ ਮੈਂ ਤੁਹਾਨੂੰ ਉਹ ਸੂਟ ਦਿਖਾਉਂਗੀ ਜੀ ਜਿਹਨਾਂ ਵਿੱਚ ਆਪਣੇ ਕੋਲੇ ਥੋੜ੍ਹੀ ਕਲਰ ਰਹਿ ਗਏ ਨੇ, ਕਈ ਇੱਕ ਸਿੰਗਲ ਸਿੰਗਲ ਸੂਟ ਵੀ ਨੇ, ਵਰਕ ਵਾਲੇ ਰਹਿਣਗੇ। ਇਹ ਨਵੇਂ ਐਡ ਔਨ ਹੋਏ ਸੀ, ਇਹਦੇ ਵਿੱਚੋਂ ਦੋ ਕਲਰ ਸੇਲ ਆਊਟ ਹੋ ਗਏ ਨੇ। ਇਹ ਕੱਲ੍ਹ ਹੀ ਸਟਾਕ ਆਇਆ ਸੀ ਔਰ ਅੱਜ ਜਿਹੜੇ ਆਪਾਂ ਵੀਡੀਓ ਦੇ ਵਿੱਚ ਚਾਰ ਕਲਰ ਮੈਂ ਤੁਹਾਨੂੰ ਦਿਖਾਤੇ ਨੇ। ਇਸ ਤੋਂ ਬਾਅਦ ਨੈਕਸਟ ਜਿਹੜਾ ਇਹਦਾ ਕਲਰ ਹੈਗਾ ਜੀ, ਆਪਣੇ ਕੋਲੇ ਡਿਜ਼ਾਈਨ ਹੈਗਾ, ਵੇਲ ਤੁਸੀਂ ਚੈੱਕ ਕਰੋ। ਨੈਕਸਟ ਇਹ ਵਾਲੀ ਵੇਲ ਦੇ ਉੱਤੇ ਆਏਗਾ ਜੀ। ਬਾਜੂ ਇਹਦੀਆਂ ਵੀ ਬਣੀਆਂ ਹੋਈਆਂ ਨੇ, ਬਾਜੂ ਵੀ ਬਣੀਆਂ ਹੋਈਆਂ ਨੇ ਔਰ ਇਹਦੀ ਘੇਰਾ ਵੀ ਇਹਦਾ ਬਣਿਆ ਹੋਇਆ। ਇਹ ਆਏਗਾ ਜੀ ਇਹਦਾ ਬਾਜੂ ਦਾ ਡਿਜ਼ਾਈਨ, ਕਾਵੀਆ ਵਰਕ ਹੋਇਆ ਹੋਇਆ ਜੀ। ਬਾਜੂ ਦਾ ਡਿਜ਼ਾਈਨ ਦੇਖੋ। ਇਹਦੇ ਵਿੱਚ ਵੀ ਦੋ ਕਲਰ ਹੀ ਨੇ ਜੀ, ਇੱਕ ਹੈਗਾ ਮਹਿੰਦੀ ਗ੍ਰੀਨ, ਇੱਕ ਹੈਗਾ ਆਪਣਾ ਡਾਰਕ ਮੌਵ ਸ਼ੇਡ ਹੈ ਜੀ, ਡਾਰਕ ਮੌਵ ਸ਼ੇਡ ਹੈ ਇਹ। ਇਹ ਪਰਪਲ ਸੀਗਾ ਨੀਚੇ ਵਾਲਾ, ਇਹ ਡਾਰਕ ਮੌਵ ਹੈ ਔਰ ਨਾਲ ਮਹਿੰਦੀ ਗ੍ਰੀਨ ਕਲਰ ਆਇਆ ਇਹਦੇ ਵਿੱਚ। ਇਸ ਤੋਂ ਬਾਅਦ ਆਪਣੇ ਕੋਲੇ ਨੈਕਸਟ ਇਹ ਸਿੰਗਲ ਸੂਟ ਹੀ ਰਹਿ ਗਿਆ ਬਲੈਕ ਵਾਲਾ। ਇਹਦੇ ਉੱਤੇ ਇੱਦਾਂ ਫਲਾਰ ਬਣੇ ਹੋਏ ਨੇ। ਲਾਸਟ ਸਿੰਗਲ ਪੀਸ ਹੈ ਜੀ, ਜੋ ਵੀ ਲੈਣਾ ਚਾਹੁੰਦਾ ਸਕਰੀਨਸ਼ਾਟ ਲੈ ਸਕਦਾ ਹੈ। ਨੈਕਸਟ ਹੈਗਾ ਜੀ ਆਪਣਾ ਜਿਹੜਾ ਇਹ ਵੇਲ ਹੈ, ਇਹ ਅਲੱਗ ਦੀ ਵੇਲ ਹੈ ਜੀ। ਨੈਕਸਟ ਜਿਹੜੀ ਵੇਲ ਹੈ ਇਹ ਅਲੱਗ ਹੈ, ਡਿਫਰੈਂਟ ਜਿਹੜੀ ਇਹ ਸਟਾਈਲ ਦੀ ਵੇਲ ਹੈ ਜੀ। ਤੁਸੀਂ ਦੇਖ ਸਕਦੇ ਹੋ, ਨਜ਼ਦੀਕ ਤੋਂ ਤੁਹਾਨੂੰ ਦਿਖਾ ਦੇਵਾਂ, ਇਦਾਂ ਇਹਦੇ ਵਿੱਚ ਡਿਜ਼ਾਈਨਿੰਗ ਕੀਤੀ ਹੋਈ ਹੈ। ਇਹਦੀਆਂ ਵੀ ਬਾਜੂ ਬਣੀਆਂ ਹੋਈਆਂ ਨੇ ਜੀ। ਬਾਜੂ ਸਾਰੇ ਸੂਟਾਂ ਦੀਆਂ ਮਿਲਣਗੀਆਂ ਤੁਹਾਨੂੰ। ਇਹਨੂੰ ਤੁਸੀਂ ਪੌਂਚਿਆਂ ਤੇ ਵੀ ਲਿਆ ਸਕਦੇ ਹੋ, ਬਾਜੂ ਵੀ ਬਣਾ ਸਕਦੇ ਹੋ, ਬਾਜੂ ਵੀ ਰੱਖ ਸਕਦੇ ਹੋ। ਇਹਦੇ ਵਿੱਚ ਕਲਰ ਤਿੰਨ ਨੇ ਜੀ ਆਪਣੇ ਕੋਲੇ। ਰੈੱਡ ਆ ਗਿਆ, ਮਹਿਰੂਨ ਆ ਗਿਆ, ਸੌਰੀ, ਮਹਿਰੂਨ ਤੋਂ ਬਾਅਦ ਹੈਗਾ ਇੱਕ ਆਪਣੇ ਕੋਲੇ ਗ੍ਰੀਨ, ਬੋਟਲ ਗ੍ਰੀਨ ਹੈ ਜੀ। ਇੱਕ ਹੈਗਾ ਜੀ ਮਜੰਟਾ, ਇਹ ਮਜੰਟਾ ਰਾਣੀ ਸ਼ੇਡ ਹੈ ਜੀ, ਡਾਰਕ ਮਜੰਟਾ ਹੈ। ਇਸ ਤੋਂ ਬਾਅਦ ਨੈਕਸਟ ਜਿਹੜਾ ਹੈਗਾ ਜੀ ਆਪਣੇ ਕੋਲੇ ਕਲਰ ਮਸਟਰਡ ਕਲਰ ਹੈ। ਇਹ ਵੀ ਸਿੰਗਲ ਹੀ ਪੀਸ ਹੈ ਜੀ, ਮਸਟਰਡ ਕਲਰ ਸਿੰਗਲ ਪੀਸ ਹੈ ਜੀ। ਇਹ ਵੀ ਫਲਾਰ ਬਣੇ ਹੋਏ ਨੇ ਇਹਦੇ ਉੱਤੇ ਵੀ, ਸਿੰਗਲ ਪੀਸ ਰਹਿਣ ਵਾਲਾ ਇਹ। ਨੈਕਸਟ ਹੈਗਾ ਜੀ ਆਪਣੇ ਕੋਲੇ ਪਰਪਲ, ਇਹ ਵੀ ਸਿੰਗਲ ਪੀਸ ਹੈ ਜੀ। ਇਹ ਸਾਰੇ ਸਿੰਗਲ ਸਿੰਗਲ ਪੀਸ ਦੇ ਸੂਟ ਨੇ ਜੀ। ਪ੍ਰਾਈਸ ਰਹੇਗਾ ਸਿਰਫ ਅੱਠ ਸੌ ਰੁਪਏ। ਵੀਡੀਓ ਦੇ ਨੀਚੇ ਮੇਰਾ ਨੰਬਰ ਚੱਲ ਰਿਹਾ ਹੈ, ਜੋ ਵੀ ਇਹਨੂੰ ਸੂਟ ਨੂੰ ਇਹਨਾਂ ਨੂੰ ਆਰਡਰ ਕਰਨਾ ਚਾਹੁੰਦਾ ਹੈ ਉਹ ਆਰਡਰ ਕਰ ਸਕਦਾ ਹੈ, ਸੋਹਣੇ ਸੋਹਣੇ ਸੂਟ ਲੈ ਸਕਦਾ ਹੈ। ਹਾਂਜੀ, ਇਹ ਵਾਲੇ ਤੁਹਾਨੂੰ ਡਿਜ਼ਾਈਨ ਦਿਖਾਏ ਅੱਜ ਮੈਂ। ਪਰਪਲ ਹੋ ਗਿਆ, ਯੈਲੋ, ਮਸਟਰਡ ਹੋ ਗਿਆ, ਸੀ ਗ੍ਰੀਨ ਹੋ ਗਿਆ ਐਂਡ ਔਰੇਂਜ ਹੋ ਗਿਆ ਜੀ। ਇਹ ਚਾਰ ਹੀ ਸ਼ੇਡ ਸੀਗੇ ਜਿਹੜੇ ਇਹਦੇ ਇਸ ਡਿਜ਼ਾਈਨ ਦੇ ਵਿੱਚ ਆਪਣੇ ਕੋਲੇ ਐਡ ਹੋਈ ਸੀਗੇ ਨਿਊ ਸਟਾਕ ਦੇ ਵਿੱਚ, ਤੇ ਬਹੁਤ ਸੋਹਣੇ ਜਿਹੜੇ ਇਹ ਸ਼ੇਡ ਨੇ ਜੀ। ਬਾਕੀ ਇਹਦੇ ਨਾਲ ਦੇ ਸ਼ੇਡ ਸੋਲਡ ਆਊਟ ਨੇ ਔਰ ਇਹ ਵਾਲੇ ਪੀਸ ਸੀ ਜਿਹੜੇ ਆਪਣੇ ਕੋਲੇ ਸਿੰਗਲ ਸਿੰਗਲ ਰਹਿ ਗਏ ਨੇ, ਕਿਉਂਕਿ ਇਸ ਤੋਂ ਬਾਅਦ ਜਿਹੜਾ ਲੋਹੜੀ ਆ ਰਹੀ ਹੈ ਜੀ, ਲੋਹੜੀ ਤੋਂ ਹਨਾ ਪਹਿਲਾਂ ਜਿਹੜੀਆਂ ਭੈਣਾਂ ਨੇ ਨਵੇਂ ਨਵੇਂ ਸੂਟ ਲੈਣਗੀਆਂ, ਤੇ ਇਸ ਲਈ ਆਪਾਂ ਜਿਹੜੇ ਸਾਰੇ ਸੂਟਾਂ ਤੇ ਸੇਲ ਕੱਢ ਦਿੱਤੀ ਆ। ਵਰਕ ਵਾਲੇ ਸੂਟ ਨੇ, ਤੁਸੀਂ ਦੁਪੱਟਾ ਲਾ ਕੇ ਇਹ ਸੂਟ ਸੋਹਣੇ ਬਣਾ ਸਕਦੇ ਹੋ। ਅਸੀਂ ਇਹਨਾਂ ਨਾਲ ਦੁਪੱਟਾ ਵੀ ਡਾਈ ਕਰਾ ਕੇ ਭੇਜ ਸਕਦੇ ਹਾਂ, ਅਗਰ ਤੁਸੀਂ ਦੁਪੱਟਾ ਵੀ ਡਾਈ ਕਰਵਾਉਣਾ ਆ।
ਬਹੁਤ ਸੋਹਣੇ ਸੂਟ ਨੇ ਜੀ ਇਹ। ਪ੍ਰਾਈਸ ਬਹੁਤ ਜੈਨੂਅਨ ਹੈ, ਸਿਰਫ ਸਾਢੇ ਅੱਠ ਸੌ ਰੁਪਏ ਦੇ ਵਿੱਚ ਤੁਸੀਂ ਇਹ ਸੂਟ ਸਾਡੇ ਤੋਂ ਲੈ ਸਕਦੇ ਹੋ ਜੀ। ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਵੀ ਸੂਟ ਦਿਖਾਏ ਆ ਜੀ, ਸਾਰੇ ਰਹਿਣਗੇ ਪਸ਼ਮੀਨਾ ਵਰਕ। ਜਿਹੜਾ ਇਹਦਾ ਪਸ਼ਮੀਨਾ ਲੱਗਿਆ ਜੀ, ਹੋਰ ਦੱਸ ਦੇਵਾਂ, ਕਾਫੀ ਜ਼ਿਆਦਾ ਵਧੀਆ ਕੁਆਲਿਟੀ ਦਾ ਪਸ਼ਮੀਨਾ ਲੱਗਿਆ ਜੀ ਇਹਨਾਂ ਸਾਰੇ ਸੂਟਾਂ ਤੇ। ਜਿਨ੍ਹਾਂ ਕੋਲੇ ਪਹਿਲਾਂ ਸੂਟ ਚਲੇ ਗਏ ਜੀ, ਉਹਨਾਂ ਨੂੰ ਪਤਾ, ਕਿਉਂਕਿ ਕਾਫੀ ਨੀਅਰ ਅਬਾਊਟ ਡੇਢ ਸੌ ਦੇ ਕਰੀਬ ਇਹ ਸੂਟ ਆਪਾਂ ਪਹਿਲਾਂ ਸੋਲਡ ਆਊਟ ਕਰ ਚੁੱਕੇ ਹਾਂ। ਹੁਣ ਇਹ ਆਪਣੇ ਕੋਲੇ ਲਾਸਟ ਹੈ ਸਟਾਕ ਦੇ ਵਿੱਚ, ਸਿਰਫ ਇਹੀ ਸੂਟ ਨੇ, ਬਾਰਾਂ ਸੂਟ ਨੇ ਜੀ। ਜੋ ਵੀ ਭੈਣ ਲੈਣਾ ਚਾਹੁੰਦੀ ਹੈ, ਲੈ ਸਕਦੀ ਹੈ। ਅਗਰ ਤੁਸੀਂ ਕਿਸੇ ਮੈਰਿਜ ਫੰਕਸ਼ਨ ਦੇ ਵਿੱਚ ਦੇਣ ਲੈਣ ਲਈ ਵੀ ਲੈਣਾ ਚਾਹੁੰਦੇ ਹੋ, ਸਭ ਤੋਂ ਜ਼ਿਆਦਾ ਬੈਸਟ ਆਪਸ਼ਨ ਹੈ ਜੀ। ਬਹੁਤ ਸੋਹਣੇ ਸੂਟ ਨੇ, ਕਦੇ ਵੀ ਲਾਂਭਾ ਨਹੀਂ ਆਏਗਾ। ਸਟੱਫ ਵੀ ਬਹੁਤ ਅੱਛਾ ਹੈ। ਵੀਡੀਓ ਦੇ ਨੀਚੇ ਮੇਰਾ ਨੰਬਰ ਚੱਲ ਰਿਹਾ, ਜੋ ਵੀ ਭੈਣ ਲੈਣਾ ਚਾਹੁੰਦੀ ਹੈ, ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੀ ਹੈ ਔਰ ਸੋਹਣੇ ਸੋਹਣੇ ਸੂਟ ਹੈ ਜਿਹੜੇ ਤੁਸੀਂ ਬਾਈ ਕਰ ਸਕਦੇ ਹੋ। Thank you.